ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਹ ਜਿਹੜੀ ਵੀਡੀਓ ਹੈਗੀ ਹੈ, ਸਪੈਸ਼ਲ ਬਿਗਨਰਸ ਵਾਸਤੇ ਹੈਗੀ ਆ। ਇਹਦੇ ਵਿੱਚ ਮੈਂ ਸਾਨੂੰ ਕਰੋਸ਼ੀਏ ਵਿੱਚ ਸਟਾਰਟਿੰਗ ਦੇ ਜੋ ਵੀ ਚੀਜ਼ਾਂ ਹੁੰਦੀਆਂ, ਉਹਦੇ ਬਾਰੇ ਤੁਹਾਨੂੰ ਦੱਸਾਂਗੀ, ਬਿਲਕੁਲ ਬਿਗਨਰਸ ਵਾਸਤੇ ਆ, ਠੀਕ ਆ। ਸਭ ਤੋਂ ਪਹਿਲਾਂ ਗੰਢ ਮਾਰਨਾ ਦੱਸਾਂਗੀ। ਇਹਨੂੰ ਉੱਨ ਨੂੰ ਇਦਾਂ ਉਂਗਲੀ ਤੇ ਲਪੇਟ ਲੈਣਾ, ਠੀਕ ਆ। ਫਿਰ ਆ ਜਿਹੜਾ ਸਟਾਰਟਿੰਗ ਵਾਲਾ ਸਿਰਾ, ਇਹਨੂੰ ਫੜ ਲੈਣਾ ਵਾ। ਇੱਥੋਂ ਫੜ ਕੇ ਇਹਨੂੰ ਇਦਾਂ ਪਿੱਛੋਂ ਦੀ ਜਾ ਕੇ ਇਦਾਂ ਇਹਨੂੰ ਆਪਾਂ ਗੰਢ ਮਾਰ ਲੈਣੀ ਆ, ਠੀਕ ਆ। ਆਖੋ ਇਹਨੂੰ ਲੂਜ਼ ਕਰ ਲਓ, ਟਾਈਟ ਕਰ ਲਓ, ਠੀਕ ਆ। ਇੱਕ ਵਾਰੀ ਫੇਰ ਦੱਸ ਦਿੰਨੀ ਆ ਗੰਢ ਮਾਰਨ ਦਾ ਤਰੀਕਾ, ਬੜਾ ਹੀ ਸੌਖਾ ਜਿਹਾ ਤਰੀਕਾ। ਇਹਨੂੰ ਐਵੇਂ ਫੜ ਕੇ ਇਹਨੂੰ ਜਿਹੜੀਆਂ 3 ਫਿੰਗਰਸ ਇਹਨੂੰ ਨਾ ਫੜ ਲੈਣਾ ਵਾ, ਉਹਨੂੰ ਇਹਦੇ ਉੱਪਰ ਘੁਮਾ ਲੈਣਾ ਇੱਦਾਂ, ਠੀਕ ਹੈ। ਫਿਰ ਆ ਥੰਬ ਤੇ ਥਰਡ ਫਿੰਗਰ ਇਹਨੂੰ ਫੜ ਲੈਣਾ, ਇੱਦਾਂ ਕਰੋਸ਼ੀਆ ਪਾ ਕੇ ਪਿੱਛੋਂ ਦੀ ਇੱਦਾਂ ਲਿਆ ਕੇ ਇੱਦਾਂ ਗੰਢ ਮਾਰ ਲੈਣੀ, ਠੀਕ ਆ। ਬੜਾ ਹੀ ਸੌਖਾ ਜਿਹਾ ਤਰੀਕਾ ਗੰਢ ਮਾਰਨ ਦਾ। ਹੁਣ ਚੇਨ ਬਣਾਵਾਂਗੇ, ਠੀਕ ਆ। ਕਰੋਸ਼ੀਏ ਨੂੰ ਇੱਦਾਂ ਇਹਨੂੰ ਪਹਿਲਾਂ ਉਂਗਲੀ ਤੇ ਪਾ ਲੈਣਾ ਐਵੇਂ, ਇੱਕ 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 ਦੋ ਉਂਗਲਾਂ ਨਾਲ ਇਹਨੂੰ ਫੜ ਲੈਣਾ ਸਿਰੇ ਨੂੰ, ਠੀਕ ਆ। ਤੇ ਇਹਨੂੰ ਇੱਦਾਂ ਪਾ ਕੇ ਇਹਦੇ ਵਿੱਚੋਂ ਕੱਢ ਲੈਣਾ, ਠੀਕ। ਪਿੱਛੋਂ ਦੀ ਧਾਗਾ ਅੱਗੇ ਲਿਆਉਣਾ ਤੇ ਇਹਦੇ ਵਿੱਚੋਂ ਦੀ ਕੱਢਦੇ ਜਾਣਾ। ਇੱਦਾਂ ਜਿਹੜੀ ਸਾਡੀ ਚੇਨ ਆ ਉਹ ਬਣਦੀ ਜਾਊਗੀ ਇੱਦਾਂ। ਪਿੱਛੋਂ ਦੀ ਫਿਰ ਕੱਢ ਲੈਣਾ, ਪਿੱਛੋਂ ਦੀ ਧਾਗਾ ਲੈਣਾ, ਇੱਦਾਂ ਕੱਢ ਲੈਣਾ, ਠੀਕ। ਆ ਵੇਖੋ, ਬੜਾ ਹੀ ਸੌਖਾ ਜਿਹਾ ਤਰੀਕਾ ਵਾ। ਤੇ ਇਹਨੂੰ ਅਸੀਂ ਕਹਿੰਦੇ ਆ ਚੇਨ ਬਣਾਉਣਾ, ਸਿੰਪਲ ਚੇਨ। ਕਰੋਸ਼ੀ ਦੀ ਸਟਾਰਟਿੰਗ ਹੈ ਜਿਹੜੀ, ਉਹ ਇੱਥੋਂ ਸਿੰਪਲ ਚੇਨ ਤੋਂ ਹੀ ਹੁੰਦੀ ਆ। ਬਹੁਤ ਹੀ ਆਸਾਨ ਆ ਚੇਨ ਬਣਾਉਣਾ, ਠੀਕ ਆ। ਇੱਦਾਂ ਬਣ ਜਾਂਦੀ ਆ ਚੇਨ, ਠੀਕ ਆ। ਹੁਣ ਇਹਦੇ ਵਿੱਚ ਅਸੀਂ ਕਰਾਂਗੇ, ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਸਲਿੱਪ ਸਟਿਚ ਕਿਹਨੂੰ ਕਹਿੰਦੇ ਆ, ਠੀਕ ਆ। ਜਿਹਦੇ ਵਿੱਚ ਅਸੀਂ ਧਾਗੇ ਨੂੰ ਇਵੇਂ ਨਹੀਂ ਲੈਣਾ, ਧਾਗੇ ਨੂੰ ਨਹੀਂ ਲੈਣਾ, ਜਿਹੜਾ ਕਰੋਸ਼ੀਆ ਵਾ ਇਹਨੂੰ ਸਿੰਪਲ ਚੇਨ ਵਿੱਚ ਆਪਾਂ ਪਾ ਕੇ ਇੱਥੋਂ ਧਾਗਾ ਲੈ ਕੇ ਫਿਰ ਇਹਨੂੰ ਇਹਦੇ ਵਿੱਚ ਇੱਦਾਂ ਕੱਢ ਲੈਣਾ, ਇਹਨੂੰ ਕਹਿੰਦੇ ਸਲਿੱਪ ਸਟਿਚ, ਠੀਕ। ਦੇਖੋ ਫਿਰ ਚੇਨ 'ਚ ਪਾਇਆ, ਆ ਧਾਗਾ ਲਿਆ, ਕੱਢ ਲਿਆ, ਫਿਰ ਇਹਨੂੰ ਇਹ 'ਚੋਂ ਕੱਢ ਲੈਣਾ, ਠੀਕ।
ਚੇਨ 'ਚੋਂ ਕੱਢਿਆ, ਧਾਗਾ ਲਿਆ, ਠੀਕ ਆ, ਦੋ ਹੋ ਗਏ। ਆਹੀ ਜਿਹੜਾ ਹੈਗਾ, ਜਿਹੜਾ ਧਾਗਾ ਖਿੱਚਿਆ ਜਾਂਦਾ, ਇਹਨੂੰ ਪਹਿਲੇ ਵਾਲੇ 'ਚੋਂ ਉਸੇ ਤਰੀਕੇ ਨਾਲ ਕੱਢ ਲੈਣਾ, ਠੀਕ। ਚੇਨ 'ਚ ਪਾਇਆ, ਕੱਢਿਆ, ਉਸੇ ਤਰੀਕੇ ਨਾਲ ਇਹਦੇ ਵਿੱਚੋਂ ਕੱਢ ਲਿਆ, ਠੀਕ ਹੈ। ਇਹਨੂੰ ਕਹਿੰਦੇ ਆ ਸਲਿੱਪ ਸਟਿਚ ਕਰਨਾ। ਤੇ ਹੁਣ ਅਸੀਂ ਕਰਾਂਗੇ ਸਿੰਗਲ ਕਰੋਸ਼ੀਆ। ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਸਿੰਗਲ ਕਰੋਸ਼ੀਆ ਕਿਹਨੂੰ ਕਹਿੰਦੇ ਆ। ਜਦੋਂ ਅਸੀਂ ਧਾਗਾ ਐਵੇਂ ਨਹੀਂ ਲੈਂਦੇ, ਠੀਕ ਆ, ਸਿੰਪਲ ਕਰੋਸ਼ੀਏ ਨੂੰ ਚੇਨ 'ਚ ਪਾਇਆ, ਇੱਦਾਂ ਕੱਢਿਆ, ਆ ਦੋ ਹੋ ਗਏ, ਦੋਵਾਂ ਨੂੰ ਇਕੱਠਿਆਂ ਕੱਢ ਲਿਆ, ਇਹਨੂੰ ਕਹਿੰਦੇ ਆ ਸਿੰਗਲ ਕਰੋਸ਼ੀਆ, ਠੀਕ ਆ। ਸਲਿੱਪ ਸਟਿਚ ਦੇ ਵਿੱਚ ਕੀ ਹੁੰਦਾ ਵਾ, ਆਪਾਂ ਆਹ ਦੁਬਾਰਾ ਧਾਗਾ ਨਹੀਂ ਲੈਂਦੇ, ਸਿੰਪਲ ਇਹਦੇ ਵਿੱਚ ਕੱਢ ਲੈਂਦੇ ਆ। ਬਟ ਚੇਨ ਜਿਹੜਾ ਸਿੰਗਲ ਕਰੋਸ਼ੀਆ ਹੁੰਦਾ, ਉਹਦੇ ਵਿੱਚ ਕਰਨਾ ਵਾ, ਦੋਵਾਂ ਨੂੰ ਧਾਗਾ ਲੈ ਕੇ ਕੱਢ ਦੇਣਾ, ਠੀਕ। ਚੇਨ 'ਚ ਪਾਇਆ, ਧਾਗਾ ਲਿਆ, ਦੋ ਹੋ ਗਏ, ਫਿਰ ਧਾਗਾ ਲੈ ਕੇ ਦੋ ਦਾ ਇੱਕ ਕਰ ਦੇਣਾ, ਇਹਨੂੰ ਕਹਿੰਦੇ ਆ ਸਿੰਗਲ ਕਰੋਸ਼ੀਆ, ਠੀਕ ਆ। ਦੇਖੋ, ਚੇਨ 'ਚ ਪਾਇਆ, ਦੋ ਹੋ ਗਏ, ਧਾਗਾ ਲਿਆ, ਦੋ ਦਾ ਇੱਕ ਕਰਤਾ। ਫਿਰ ਵੇਖ ਲਓ, ਚੇਨ 'ਚੋਂ ਕੱਢਿਆ, ਧਾਗਾ ਲਿਆ, ਦੋ ਹੋ ਗਏ, ਦੋ ਦਾ ਇੱਕ ਕਰਤਾ। ਠੀਕ, ਧਾਗਾ, ਸੌਰੀ, ਧਾਗਾ ਨਹੀਂ ਲੈਣਾ। ਚੇਨ 'ਚੋਂ ਕੱਢਿਆ, ਧਾਗਾ ਲਿਆ, ਦੋ ਹੋ ਗਏ, ਦੋ ਦਾ ਇੱਕ ਕਰਤਾ, ਠੀਕ ਆ। ਇਹਨੂੰ ਕਹਿੰਦੇ ਅਸੀਂ ਸਿੰਗਲ ਕਰੋਸ਼ੀਆ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਗੰਢ ਮਾਰੀ, ਫਿਰ ਅਸੀਂ ਬਣਾਈ ਚੇਨ, ਫਿਰ ਸਲਿੱਪ ਸਟਿਚ, ਹੁਣ ਕੀਤਾ ਸਿੰਗਲ ਕਰੋਸ਼ੀਆ। ਹੁਣ ਅਸੀਂ ਕਰਾਂਗੇ ਡਬਲ ਕਰੋਸ਼ੀਆ, ਠੀਕ ਆ। ਆ ਮੈਂ ਸਾਰੀ ਚੇਨ ਦੇ ਦੇਣੀ, ਦੁਬਾਰਾ ਚੇਨ ਬਣਾਉਣੀ ਆ, ਠੀਕ ਆ। ਆ ਵੇਖੋ, ਇਸ ਤਰੀਕੇ ਨਾਲ ਮਾਰੀ ਆਪਾਂ ਗੰਢ, ਗੰਢ ਮਾਰੀ, ਚੇਨ ਬਣਾਵਾਂਗੇ। ਹੁਣ ਚੇਨ ਬਣਾ ਲਈ। ਹੁਣ ਅਸੀਂ ਕਰਾਂਗੇ ਡਬਲ ਕਰੋਸ਼ੀਆ। ਡਬਲ ਕਰੋਸ਼ੀਆ ਲਈ ਕਰਨਾ ਵਾ, ਪਹਿਲਾਂ ਹੀ ਧਾਗਾ ਲੈਣਾ, ਠੀਕ ਆ। ਸਿੰਗਲ ਕਰੋਸ਼ੀਆ ਵਿੱਚ ਪਹਿਲਾਂ ਧਾਗਾ ਨਹੀਂ ਲੈਣਾ, ਡਬਲ ਕਰੋਸ਼ੀਆ ਵਿੱਚ ਪਹਿਲਾਂ ਧਾਗਾ ਲਿਆ, ਚੇਨ ਚੋਂ ਕੱਢਿਆ, ਫਿਰ ਧਾਗਾ ਲਿਆ, ਦੋ ਵਾਰੀ ਧਾਗਾ ਲੈ ਲਿਆ, ਠੀਕ ਆ। ਹੁਣ ਸਾਡੇ ਕੋਲ ਹੋ ਗਏ ਤਿੰਨ, ਫਿਰ ਧਾਗਾ ਲਿਆ, ਦੋ ਹੋ ਗਏ, ਫਿਰ ਧਾਗਾ ਲਿਆ, ਇੱਕ ਹੋ ਗਿਆ। ਇਹਨੂੰ ਕਹਿੰਦੇ ਆਪਾਂ ਡਬਲ ਕਰੋਸ਼ੀਆ।
ਠੀਕ ਆ। ਪਹਿਲੇ ਵੀ ਧਾਗਾ ਲੈਣਾ, ਫੇਰ ਧਾਗਾ ਲੈਣਾ, ਤਿੰਨਾਂ ਦਾ 2, 2 ਦਾ 1, ਇਹਨੂੰ ਕਹਿੰਦੇ ਡਬਲ ਕਰੋਸ਼ੀਆ, ਠੀਕ ਆ। ਧਾਗਾ ਲਿਆ, ਚੇਨ ਚੋਂ ਕੱਢਿਆ, ਫੇਰ ਧਾਗਾ ਲਿਆ, ਤਿੰਨ ਹੋ ਗਏ, ਤਿੰਨ ਦਾ ਕਰਤੇ 2, 2 ਦੇ ਕਰਤੇ 1, ਫੇਰ ਧਾਗਾ ਲਿਆ, ਚੇਨ ਚੋਂ ਕੱਢਿਆ, ਤਿੰਨ ਹੋ ਗਏ, ਫੇਰ ਧਾਗਾ ਲਿਆ, ਤਿੰਨ ਦਾ 2, ਧਾਗਾ ਲਿਆ, 2 ਦਾ 1, ਡਬਲ ਕਰੋਸ਼ੀਆ, ਠੀਕ ਆ। ਇਹ ਵੀ ਬਹੁਤ ਈਜ਼ੀ ਹੈਗਾ ਡਬਲ ਕਰੋਸ਼ੀਆ ਵੀ। ਖੋ ਧਾਗਾ ਲਿਆ, ਚੇਨ ਚੋਂ ਕੱਢਿਆ, ਤਿੰਨ ਹੋ ਗਏ, ਫੇਰ ਧਾਗਾ ਲਿਆ, ਤਿੰਨ ਦੇ 2, 2 ਦਾ 1, ਆ ਵੇਖੋ, ਤਿੰਨ ਦਾ 2, 2 ਦਾ 1 ਕਰੀ ਜਾਣਾ। ਬੜਾ ਹੀ ਆਸਾਨ ਹੈਗਾ ਵਾ ਇਹ, ਠੀਕ ਆ। ਤਾਂ ਇਹਨੂੰ ਕਹਿੰਦੇ ਆ ਡਬਲ ਕਰੋਸ਼ੀਆ, ਠੀਕ ਆ। ਸਿੰਗਲ ਕਰੋਸ਼ੀਆ ਆ ਗਿਆ, ਡਬਲ ਕਰੋਸ਼ੀਆ ਆ ਗਿਆ। ਹੁਣ ਆਪਾਂ ਕਰਾਂਗੇ ਟ੍ਰਿਪਲ ਕਰੋਸ਼ੀਆ। ਹੁਣ ਦੇਖੋ ਟ੍ਰਿਪਲ ਕਰੋਸ਼ੀਆ ਕਿਵੇਂ ਕਰਨਾ। ਟ੍ਰਿਪਲ ਕਰੋਸ਼ੀਆ ਕੀ ਹੁੰਦਾ ਵਾ? ਧਾਗਾ ਲਿਆ ਇੱਕ ਵਾਰੀ, ਫਿਰ ਇੱਕ ਵਾਰੀ, ਦੋ ਵਾਰੀ ਧਾਗਾ ਲਿਆ, ਚੇਨ 'ਚ ਪਾਇਆ, ਧਾਗਾ ਲਿਆ, ਕੱਢ ਲਿਆ, ਠੀਕ ਆ। ਪਹਿਲਾਂ ਦੋ ਕੱਢਣੇ, ਫਿਰ ਦੋ ਕੱਢਣੇ, ਫਿਰ ਦੋ ਰਹਿ ਜਾਣੇ, ਫਿਰ ਆ ਵੀ ਦੋਵੇਂ ਕਰ ਲੈਣੇ। ਇਹਨੂੰ ਕਹਿੰਦੇ ਆ ਟ੍ਰਿਪਲ ਕਰੋਸ਼ੀਆ, ਠੀਕ ਆ। ਇੱਕ ਵਾਰ, ਦੋ ਵਾਰ, ਦੋ ਵਾਰ ਧਾਗਾ ਲਿਆ, ਚੇਨ 'ਚ ਪਾਇਆ, ਫਿਰ ਧਾਗਾ ਲਿਆ, ਕੱਢ ਕੇ ਫਿਰ ਧਾਗਾ ਲੈਣਾ, ਆ ਜਿਹੜੇ ਪਹਿਲੇ ਦੋ ਇਹਨਾਂ ਨੂੰ ਕੱਢ ਦੇਣਾ, ਠੀਕ। ਫਿਰ ਆ ਦੋ ਰਹਿ ਗਏ ਅਗਲੇ, ਇਹਨਾਂ ਨੂੰ ਕੱਢ ਦੇਣਾ, ਫਿਰ ਆ ਦੋ ਰਹਿ ਗਏ, ਇਹਨਾਂ ਨੂੰ ਕੱਢ ਦੇਣਾ। ਮੀਨਸ ਕਿ ਤੁਸੀਂ ਦੋ ਦੋ ਨੂੰ ਧਾਗਾ ਲੈ ਕੇ ਕੱਢੀ ਜਾਣਾ, ਇਹਨੂੰ ਕਹਿੰਦੇ ਆ ਟ੍ਰਿਪਲ ਕਰੋਸ਼ੀਆ, ਠੀਕ ਆ। ਫਿਰ ਵੇਖ ਲਿਓ ਕੁੜੀ, ਆ ਵੇਖੋ, ਧਾਗਾ ਲਿਆ, ਫਿਰ ਧਾਗਾ ਲਿਆ, ਚੇਨ 'ਚ ਪਾਇਆ, ਧਾਗਾ ਲਿਆ, ਕੱਢ ਲਿਆ, ਠੀਕ। ਪਹਿਲੇ ਦੋ ਆ ਜਿਹੜੇ, ਧਾਗਾ ਲਿਆ, ਪਹਿਲੇ ਦੋ ਕੱਢ ਲਏ, ਫਿਰ ਧਾਗਾ ਲਿਆ, ਫਿਰ ਦੋ ਕੱਢਤੇ, ਫਿਰ ਧਾਗਾ ਲਿਆ, ਫਿਰ ਦੋ ਕੱਢਤੇ। ਇਹਨੂੰ ਕਹਿੰਦੇ ਟ੍ਰਿਪਲ ਕਰੋਸ਼ੀਆ। ਜਿਹੜਾ ਟ੍ਰਿਪਲ ਕਰੋਸ਼ੀਆ ਹੁੰਦਾ ਨਾ, ਇਹ ਥੋੜ੍ਹਾ ਲੰਬਾ ਲੰਬਾ ਬਣਦਾ, ਵੇਖੋ ਕਿੱਡਾ ਲੰਬਾ ਲੰਬਾ ਬਣਦਾ ਪਿਆ। ਇਹ ਥੋੜ੍ਹਾ ਘੱਟ ਯੂਜ਼ ਹੁੰਦਾ ਵਾ, ਬਟ ਇਹਦਾ ਵੀ ਡਿਜ਼ਾਈਨ ਆਉਂਦੇ ਆ, ਸੋਹਣੇ ਸੋਹਣੇ ਡਿਜ਼ਾਈਨ ਬਣਦੇ ਇਹ ਤੋਂ ਵੀ, ਠੀਕ ਆ। ਫਿਰ ਵੇਖੋ, ਧਾਗਾ ਲਿਆ ਮੈਂ ਇੱਕ ਵਾਰ, ਦੋ ਵਾਰ ਧਾਗਾ ਲਿਆ, ਚੇਨ 'ਚ ਪਾਇਆ, ਕੱਢਿਆ, ਆਹ ਦੋ ਆ, ਧਾਗਾ ਲਿਆ, ਇਹਨਾਂ ਨੂੰ ਕੱਟਤਾ। ਫਿਰ ਆਹ ਦੋ ਆ, ਧਾਗਾ ਲਿਆ, ਇਹਨਾਂ ਨੂੰ ਕੱਟਤਾ। ਫਿਰ ਦੋ ਬਚੇ, ਫਿਰ ਧਾਗਾ ਲਿਆ, ਇਹਨਾਂ ਨੂੰ ਕੱਟਤਾ। ਦੋ ਦੋ ਕਰਕੇ ਕੱਢੀ ਜਾਣਾ। ਫਿਰ ਦੇਖੋ, ਇੱਕ ਵਾਰੀ ਲਿਆ, ਦੋ ਵਾਰੀ ਲਿਆ, ਚੇਨ 'ਚ ਪਾਇਆ, ਕੱਢਿਆ, ਧਾਗਾ ਲਿਆ, ਦੋ ਕੱਢਤੇ, ਧਾਗਾ ਲਿਆ, ਦੋ ਕੱਢਤੇ, ਧਾਗਾ ਲਿਆ, ਦੋ ਕੱਢਤੇ। ਠੀਕ ਆ। ਵੇਖੋ, ਇਹਨੂੰ ਕਹਿੰਦੇ ਆ ਟ੍ਰਿਪਲ ਕਰੋਸ਼ੀਆ। ਥੋੜਾ ਲੰਬਾ ਲੰਬਾ ਡਿਜ਼ਾਈਨ ਬਣਦਾ ਇਹਦੇ ਵਿੱਚ। ਦੋ ਵਾਰੀ ਧਾਗਾ ਲੈਣਾ, ਕੱਢ ਕੇ ਦੋ ਕੱਢ ਦੇਣੇ, ਫਿਰ ਦੋ ਕੱਢ ਦੇਣੇ, ਫਿਰ ਦੋ ਕੱਢ ਦੇਣੇ। ਠੀਕ ਹੈ, ਇਹਨੂੰ ਟ੍ਰਿਪਲ ਕਰੋਸ਼ੀਆ ਤਾਂ ਕਹਿੰਦੇ ਆ ਕਿ ਆਪਾਂ ਤਿੰਨ ਵਾਰੀ ਕੱਢਦੇ ਆ। ਇੱਕ, ਦੋ, ਤਿੰਨ, ਤਿੰਨ ਹੋ ਗਏ। ਜਿਹੜਾ ਸਿੰਗਲ ਕਰੋਸ਼ੀਆ, ਸਭ ਤੋਂ ਪਹਿਲਾਂ ਜਿਹੜਾ ਸਿੰਗਲ ਕਰੋਸ਼ੀਆ ਵਾ, ਉਹਦੇ ਵਿੱਚ ਧਾਗਾ ਨਹੀਂ ਲੈਣਾ। ਡਬਲ ਕਰੋਸ਼ੀਆ ਵਾ, ਉਹਦੇ ਵਿੱਚ ਇੱਕ ਵਾਰ ਧਾਗਾ ਲੈਣਾ। ਟ੍ਰਿਪਲ ਕਰੋਸ਼ੀਆ ਵਾ, ਉਹਦੇ ਵਿੱਚ ਦੋ ਵਾਰ ਧਾਗਾ ਲੈਣਾ। ਠੀਕ, ਸਿੰਗਲ ਕਰੋਸ਼ੀਏ 'ਚ ਧਾਗਾ ਨਹੀਂ ਲੈਣਾ, ਡਬਲ ਕਰੋਸ਼ੀਏ 'ਚ ਇੱਕ ਵਾਰੀ ਧਾਗਾ ਲੈਣਾ ਤੇ ਟ੍ਰਿਪਲ ਕਰੋਸ਼ੀਏ 'ਚ ਦੋ ਵਾਰ ਧਾਗਾ ਲੈਣਾ। ਕਰੋਸ਼ੀਆ ਕਰਨਾ ਬਹੁਤ ਹੀ ਸਿੰਪਲ ਆ। ਇੱਕ ਵਾਰੀ ਜਦੋਂ ਬੰਦੇ ਨੂੰ ਚੇਨ ਬਣਾਉਣੀ ਆ ਜਾਂਦੀ ਹੈ, single crochet, double crochet, triple crochet ਆ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਕੋਈ ਵੀ ਡਿਜ਼ਾਈਨ ਉਹ ਪਾ ਸਕਦੇ ਹੋ, ਕਿਉਂਕਿ ਸਾਰੇ ਡਿਜ਼ਾਈਨ ਹੁੰਦੇ ਨਾ ਜੋ ਇਹਨਾਂ ਨੂੰ ਘੁਮਾ ਫਿਰਾ ਕੇ ਡਿਜ਼ਾਈਨ ਬਣ ਜਾਂਦੇ ਆ। ਇਸ ਕਰਕੇ ਕਰੋਸ਼ੀਆ ਕਰਨਾ ਬਹੁਤ ਹੀ ਸੌਖਾ ਵਾ ਤੇ ਨਾਲੇ ਜਦੋਂ ਆਪਾਂ ਇਹਦੇ ਸਵੈਟਰ ਵਗੈਰਾ ਬਣਾਉਣੇ ਤਾਂ ਉਹ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਠੀਕ ਆ, ਇੱਥੇ ਸਾਡੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਐਦਾਂ ਦੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। Bye bye.